ਮੋਹਾਲੀ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਚੈਕਿੰਗ ਹੋ ਰਹੀ ਹੈ, 3B2 ਦੇ ਵਿੱਚ ਇਸ ਵਕਤ ਖੜੇ ਆ, ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਲਿਆ ਰਹੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਵਾਇਰਲ ਜਿਹੜੀਆਂ ਵੀਡੀਓਜ਼ ਹੋ ਰਹੀਆਂ ਸੀ ਔਰ ਕਾਫੀ ਕੰਪਲੇਂਟਸ ਹੋ ਰਹੀਆਂ ਸੀ ਕਿ ਪੁਲਿਸ ਜਿਹੜੀ ਆ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਲੋਕਾਂ ਨਾਲ ਕੀਤੇ ਸਾਰੇ ਵਾਅਦਿਆਂ ਨੂੰ ਤੋੜ ਚੜਾਇਆ। ਪੰਜਾਬ ਦੇ ਲੋਕਾਂ ਨੂੰ ਸਭ ਤੋਂ ਸਸਤੀ ਤੇ ਨਿਰਵਿਘਨ ਬਿਜਲੀ ਸਪਲਾਈ ਮੁਹੱਈਆ ਕਰਵਾਉਣ ਦਾ ਵਾਅਦਾ ਪੂਰਾ ਕੀਤਾ ਹੈ। ਬਿਜਲੀ ਦੇ ਖੇਤਰ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਇਤਿਹਾਸ ਵਿੱਚ ਇੱਕ ਨਵੀਂ ਪਰੰਪਰਾ ਸ਼ੁਰੂ ਕੀਤੀ, ਜਦੋਂ 600 ਯੂਨਿਟ ਬਿਜਲੀ ਮੁਫਤ ਦਾ ਐਲਾਨ ਕੀਤਾ ਗਿਆ, ਜਿਸ ਦਾ ਪੰਜਾਬ ਦੇ ਲੱਖਾਂ ਪਰਿਵਾਰਾਂ ਨੂੰ ਲਾਭ ਪਹੁੰਚਿਆ। ਇਹੀ ਕਾਰਨ ਹੈ ਕਿ ਪੰਜਾਬੀਆਂ ਨੂੰ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਰਮਨਦੀਪ ਜ਼ੀਰਕਪੁਰ ਤੋਂ। ਮੈਂ ਸੀਐਮ ਭਗਵੰਤ ਮਾਨ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ 600 ਯੂਨਿਟ ਮਾਫ ਕੀਤੀ।
ਅਸੀਂ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਰਕਾਰ ਆਉਣ 'ਤੇ ਸਾਡਾ ਬਿਜਲੀ ਦਾ ਬਿੱਲ ਮਾਫ ਹੋਇਆ। 600 ਯੂਨਿਟ ਸਾਨੂੰ ਮਾਫ ਹੈ, ਜਿਸ ਦਾ ਕਿ ਬਿੱਲ ਬਹੁਤ ਜ਼ਿਆਦਾ ਆਉਂਦਾ ਸੀਗਾ। ਉਸੇ ਬਿੱਲ ਦੀ ਬੱਚਤ ਦੇ ਨਾਲ ਅਸੀਂ ਆਪਣੇ ਹੋਰ ਕੰਮ ਕਰਦੇ ਹਾਂ। ਅਸੀਂ ਬਹੁਤ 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 ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਮੈਂ ਰਿਤੂ ਰਾਣੀ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ 600 ਯੂਨਿਟ ਫ੍ਰੀ ਦਿੱਤੇ ਹਨ। ਉਸ ਦੇ ਨਾਲ ਸਾਡੇ ਬਿਜਲੀ ਦੇ ਖਰਚੇ ਵਿੱਚ ਬਹੁਤ ਫਰਕ ਪਿਆ ਹੈ।
ਉਹ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕਰਦੀ। ਲੇਕਿਨ ਹੁਣ ਤਸਵੀਰਾਂ ਇੱਕ ਵਾਰ ਜਿਹੜੀਆਂ ਨੇ ਬਿਲਕੁਲ ਦੂਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਪੁਲਿਸ ਜਿਹੜੀ ਆ ਉਹ ਤਮਾਮ ਹਰੇਕ ਜਗ੍ਹਾ ਦੇ ਉੱਪਰੋਂ ਚੈਕਿੰਗ ਜਿਹੜੀ ਆ ਉਹ ਕਰ ਰਹੀ ਹੈ, ਹਰੇਕ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਸਿੱਧੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਕਿਵੇਂ ਸੁਖਾਵੇਂ ਬਣਾਉਣੇ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਐਸਐਚਓ ਅਮਨਦੀਪ ਤ੍ਰਿਕਾ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ। ਅਮਨਦੀਪ ਜੀ, ਕੀ ਹਾਲਾਤ ਨੇ? ਤੁਸੀਂ ਚੈਕਿੰਗ ਵਗੈਰਾ ਕਰ ਰਹੇ ਹੋ ਉੱਥੇ, ਪੂਰਾ ਕਾਰਨ ਕੀ ਹੈ?
ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਜੀ ਇਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਗੱਡੀਆਂ ਵੀ ਚੈੱਕ ਕੀਤੀਆਂ ਜਾ ਰਹੀਆਂ, ਸਾਡੀ ਜਿਹੜੀ ਪਾਈਸ ਐਪ ਤੇ ਹੈ ਲੋਕਾਂ ਨੂੰ ਵੀ ਸਕੈਨ ਕੀਤਾ ਜਾ ਰਿਹਾ। ਜੋ ਵੀ ਹੈਗਾ ਇੱਥੇ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ, law and order situation control ਰਵੇ, ਲੜਾਈ ਝਗੜਾ ਜਿਹੜਾ ਹੈਗਾ ਉਹ ਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇਹ ਅਸੀਂ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।
ਡੀਜੀਪੀ ਸਾਹਿਬ ਵੱਲੋਂ ਵੀ ਹਦਾਇਤਾਂ ਸੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜੀਆਂ ਕਾਲੀਆਂ ਫਿਲਮਾਂ ਲਾ ਕੇ ਨਹੀਂ ਗੱਡੀਆਂ 'ਚ ਘੁੰਮਣਾ ਚਾਹੀਦਾ। ਦੂਸਰੇ ਪਾਸੇ ਸਨਰੂਫ ਖੋਲ੍ਹ ਕੇ ਕੋਈ ਜਿਹੜਾ ਹੈਗਾ ਵਾਇਓਲੇਸ਼ਨ ਨਾ ਕਰੇ, ਉਹਦੇ ਸੰਬੰਧੀ ਕੀ ਤੁਸੀਂ ਕਾਰਵਾਈ ਅੰਜਾਮ?
ਹਾਂਜੀ, ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਇਹ ਚੀਜ਼ ਹੈਗੀ ਹੈ, ਇਸ ਚੀਜ਼ ਦਾ ਖਾਸ ਧਿਆਨ ਰੱਖ ਰਹੇ ਹਾਂ। ਜੋ ਵੀ ਕਾਲੀਆਂ ਫਿਲਮਾਂ ਵਾਲੀਆਂ ਕੋਈ ਗੱਡੀਆਂ ਆ ਰਹੀਆਂ ਜੀ, ਉਹਨਾਂ ਦੀ ਪ੍ਰੋਪਰ ਚਲਾਨਿੰਗ ਹੋ ਰਹੀ ਹੈ ਜੀ। ਜਿਨ੍ਹਾਂ ਕੋਲ ਕਾਗਜ਼ ਵਗੈਰਾ ਨਹੀਂ ਹੈਗੇ, ਉਹ ਇੰਪਾਊਂਡ ਕੀਤੀਆਂ ਜਾ ਰਹੀਆਂ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਅਸੀਂ ਦੇ ਤੌਰ ਦੇ ਉੱਪਰ ਦੱਸੀਏ, ਜਿਹੜੇ ਲੋਕ ਨੇ ਉਹ 3B2 market ਔਰ ਮੋਹਾਲੀ ਦੀਆਂ ਕਈ ਹੋਰ ਮਾਰਕੀਟਾਂ ਦੇ ਵਿੱਚ ਤਮਾਮ ਜਿਹੜੇ ਇਲਾਕੇ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ, ਲੇਕਿਨ ਉਸ ਦੇ ਵਿੱਚ ਕਿਵੇਂ ਐਕਸ਼ਨ ਪੁਲਿਸ ਜਿਹੜਾ ਉਹ ਲੈ ਰਹੀ ਹੈ, ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਫਿਰ ਖੌਰੂ ਪਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ। ਮੋਹਾਲੀ ਦੇ ਵਿੱਚ ਅੱਜ ਜਿਸ ਤਰੀਕੇ ਦੇ ਨਾਲ ਚੈਕਿੰਗ ਹੋ ਰਹੀ ਹੈ, 3B2 ਦੇ ਵਿੱਚ ਇਸ ਵਕਤ ਖੜੇ ਆ, ਪੁਲਿਸ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਸ ਤਰੀਕੇ ਦੇ ਨਾਲ ਕਾਬੂ ਦੇ ਵਿੱਚ ਲਿਆ ਰਹੀ ਹੈ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਕਾਫੀ ਵਾਇਰਲ ਜਿਹੜੀਆਂ ਵੀਡੀਓਜ਼ ਹੋ ਰਹੀਆਂ ਸੀ ਔਰ ਕਾਫੀ ਕੰਪਲੇਂਟਸ ਹੋ ਰਹੀਆਂ ਸੀ ਕਿ ਪੁਲਿਸ ਜਿਹੜੀ ਆ ਉਹ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਕਰਦੀ, ਲੇਕਿਨ ਹੁਣ ਤਸਵੀਰਾਂ ਇੱਕ ਵਾਰ ਜਿਹੜੀਆਂ ਨੇ ਬਿਲਕੁਲ ਦੂਰ ਤੋਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਹਾਲਾਤ ਨੇ। ਪੁਲਿਸ ਜਿਹੜੀ ਆ ਉਹ ਤਮਾਮ ਹਰੇਕ ਜਗ੍ਹਾ ਦੇ ਉੱਪਰੋਂ ਚੈਕਿੰਗ ਜਿਹੜੀ ਆ ਉਹ ਕਰ ਰਹੀ ਹੈ, ਹਰੇਕ ਜਾਂਚ ਪੜਤਾਲ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਅਸੀਂ ਦੇ ਤੌਰ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਹਾਲਾਤ ਜਿਹੜੇ ਨੇ ਕਿਵੇਂ ਸੁਖਾਵੇਂ ਬਣਾਉਣੇ ਨੇ। ਤਾਂ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ SHO Amandeep ਤਰੀਕਾ ਜਿਹੜੇ ਨੇ ਉਹ ਵੀ ਸਾਡੇ ਨਾਲ ਨੇ, ਗੱਲਬਾਤ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰਾਂਗੇ। ਅਮਨਦੀਪ ਜੀ, ਕੀ ਹਾਲਾਤ ਨੇ? ਤੁਸੀਂ ਚੈਕਿੰਗ ਵਗੈਰਾ ਕਰ ਰਹੇ ਹੋ ਉੱਥੇ, ਪੂਰਾ ਕਾਰਨ ਕੀ ਹੈ?
ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਜੀ ਇਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਮਾਰਕੀਟ ਦੇ ਵਿੱਚ ਗੱਡੀਆਂ ਵੀ ਚੈੱਕ ਕੀਤੀਆਂ ਜਾ ਰਹੀਆਂ, ਸਾਡੀ ਜਿਹੜੀ ਪਾਈਸ ਐਪ ਤੇ ਹੈ, ਲੋਕਾਂ ਨੂੰ ਵੀ ਸਕੈਨ ਕੀਤਾ ਜਾ ਰਿਹਾ। ਜੋ ਵੀ ਹੈਗਾ ਇੱਥੇ ਮਾੜੇ ਅਨਸਰਾਂ ਤੇ ਠੱਲ ਪਾਉਣ ਲਈ, law and order situation control ਰਵੇ, ਲੜਾਈ ਝਗੜਾ ਜਿਹੜਾ ਹੈਗਾ ਉਹ ਨਾ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦੇ ਲਈ ਇਹ ਅਸੀਂ ਜਿਹੜੀ ਕਾਰਵਾਈ ਅਮਲ 'ਚ ਲਿਆ।
DGP ਸਾਹਿਬ ਵੱਲੋਂ ਵੀ ਹਦਾਇਤਾਂ ਸੀ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜੀਆਂ ਕਾਲੀਆਂ ਫਿਲਮਾਂ ਲਾ ਕੇ ਨਹੀਂ ਗੱਡੀਆਂ 'ਚ ਘੁੰਮਣਾ ਚਾਹੀਦਾ, ਦੂਸਰੇ ਪਾਸੇ ਸਨਰੂਫ ਖੋਲ੍ਹ ਕੇ ਕੋਈ ਜਿਹੜਾ ਹੈਗਾ ਵਾਇਓਲੇਸ਼ਨ ਨਾ ਕਰੇ, ਉਹਦੇ ਸੰਬੰਧੀ ਕੀ ਤੁਸੀਂ ਕਾਰਵਾਈ ਅੰਜਾਮ?
ਹਾਂਜੀ, ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ SSP ਸਾਹਿਬ ਦੇ ਜੋ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਇਹ ਚੀਜ਼ ਹੈਗੀ ਹੈ, ਇਸ ਚੀਜ਼ ਦਾ ਖਾਸ ਧਿਆਨ ਰੱਖ ਰਹੇ ਹਾਂ। ਜੋ ਵੀ ਕਾਲੀਆਂ ਫਿਲਮਾਂ ਵਾਲੀਆਂ ਕੋਈ ਗੱਡੀਆਂ ਆ ਰਹੀਆਂ ਜੀ, ਉਹਨਾਂ ਦੀ ਪ੍ਰੋਪਰ ਚਲਾਨਿੰਗ ਹੋ ਰਹੀ ਹੈ ਜੀ। ਜਿਨ੍ਹਾਂ ਕੋਲ ਕਾਗਜ਼ ਵਗੈਰਾ ਨਹੀਂ ਹੈਗੇ, ਉਹ ਇੰਪਾਊਂਡ ਕੀਤੀਆਂ ਜਾ ਰਹੀਆਂ।
ਬਿਲਕੁਲ ਬਿਲਕੁਲ, ਧੰਨਵਾਦ ਜੀ। ਤਾਂ ਅਸੀਂ ਦੇ ਤੌਰ ਦੇ ਉੱਪਰ ਦੱਸੀਏ, ਜਿਹੜੇ ਲੋਕ ਨੇ ਉਹ 3B2 market ਔਰ ਮੋਹਾਲੀ ਦੀਆਂ ਕਈ ਹੋਰ ਮਾਰਕੀਟਾਂ ਦੇ ਵਿੱਚ ਤਮਾਮ ਜਿਹੜੇ ਇਲਾਕੇ ਦੇ ਵਿੱਚ ਘੁੰਮਦੇ ਨਜ਼ਰ ਆਉਂਦੇ ਨੇ, ਲੇਕਿਨ ਉਸ ਦੇ ਵਿੱਚ ਕਿਵੇਂ ਐਕਸ਼ਨ ਪੁਲਿਸ ਜਿਹੜਾ ਉਹ ਲੈ ਰਹੀ ਹੈ, ਜਿਹੜੇ ਸ਼ਰਾਰਤੀ ਅਨਸਰ ਨੇ ਜਾਂ ਫਿਰ ਖੌਰੂ ਪਾਉਣ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਲਗਾਤਾਰ ਕੀਤੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।